ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਹੋਪ ਸੋ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹੈ। ਇੱਧਰ ਦੇਖੋ, ਸਵੇਰੇ ਸਵੇਰੇ ਮੈਂ ਖੋਲ੍ਹ ਲਿਆ ਧੋਬੀ ਘਾਟ। ਇਹ ਰਜਾਈਆਂ ਦੇ ਮੈਂ ਕਵਰ ਮੈਂ ਧੋਤੇ, ਰਜਾਈਆਂ ਧੁੱਪ ਲਵਾ ਕੇ ਸਾਂਭਾਂਗੇ। ਡਬਲ ਰਜਾਈ, ਇੱਕ ਸਿੰਗਲ ਰਜਾਈ ਆ। ਉੱਧਰ ਕੁਛ ਕੱਪੜੇ ਮੈਂ ਧੋਤੇ ਨੇ, ਸੈਮੀ 'ਚ ਹੀ ਧੋਤੇ ਨੇ, ਅੱਜ ਫੁੱਲੀ 'ਚ ਲਾਏ ਕਿਉਂਕਿ ਕੱਪੜੇ ਇਹੋ ਜਿਹੇ ਸੀ, ਰੰਗ ਜਿਹਾ ਨਿਕਲਦਾ ਸੀਗਾ। ਕੁਛ ਇੱਧਰ ਪਏ ਨੇ ਧੋਤੇ ਕੱਪੜੇ ਅਤੇ ਅੱਜ ਰਜਾਈਆਂ ਦੇ ਗਿਲਾਫ ਪਾਏ ਹੋਏ ਨੇ ਫੁੱਲੀ ਮਸ਼ੀਨ 'ਚ, ਦੂਜੇ ਕੱਪੜੇ ਧੋਤੇ ਨੇ ਸੈਮੀ 'ਚ। ਰਜਾਈਆਂ ਨੂੰ ਧੁੱਪ ਲਵਾ ਕੇ ਸਾਂਭਾਂਗੇ, ਗਿਲਾਫ ਸੁੱਕ ਗਏ ਉਹ ਵੀ ਸਾਂਭਾਂਗੇ। ਮਸ਼ੀਨ ਚੱਲ ਰਹੀ ਹੈ, ਫੁੱਲੀ 'ਚ ਗਿਲਾਫ ਪਾ ਤੇ। ਬਹੁਤ ਬਹੁਤ ਭੱਜ ਦੌੜ ਰਹੀ ਅੱਜ ਸਵੇਰੇ ਸਵੇਰੇ। ਫੁੱਲੀ 'ਚ ਪਾਏ ਨੇ ਰਜਾਈਆਂ ਦੇ ਗਿਲਾਫ, ਇੱਕ ਰਜਾਈ ਦਾ ਗਿਲਾਫ ਮੈਂ ਉਤਾਰਨਾ। ਇੱਧਰ ਸੈਮੀ 'ਚ ਇੱਕ ਦੋ ਕੱਪੜੇ ਰਹਿੰਦੇ ਨੇ, ਉਹ ਧੋਤੇ ਜਾ ਰਹੇ ਨੇ। ਇਹ ਤਾਂ ਸਵੇਰੇ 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 ਇੱਕ ਤਾਂ ਲਾਈਟ ਚਲੀ ਗਈ ਅੱਜ, ਲਾਈਟ ਨੇ ਬਹੁਤ ਕੰਮ ਖਰਾਬ ਕੀਤਾ। ਲਾਈਟ ਕਰਕੇ ਨਾ ਕੰਮ ਲੇਟ ਹੋ ਗਿਆ ਮੇਰਾ। ਟਾਈਮ ਹੁਣ ਹੋ ਰਿਹਾ ਹੋਊ 10 ਵਜੇ ਦੇ ਕਰੀਬ ਹੋ ਰਿਹਾ ਹੋਊਗਾ ਟਾਈਮ, 10 ਵੱਜਣ ਵਾਲੇ ਹੋਣੇ। ਮੈਨੂੰ ਆਈਂ ਸਵੇਰੇ ਪਹਿਲਾਂ ਪਹਿਲਾਂ ਨਿਬੇੜ, ਧੁੱਪ ਬਹੁਤ ਤੇਜ਼ ਹੋ ਜਾਂਦੀ ਹੈ, ਬਾਹਰ ਕੰਮ ਕਰਨਾ ਔਖਾ, ਪਰ ਲਾਈਟ ਚਲੀ ਗਈ, ਚਲੋ ਕੋਈ ਗੱਲ ਨਹੀਂ। ਅੱਜ ਅੰਦਰ ਹੈਲਪਰ ਪੋਚਾ ਲਾ ਰਹੀ ਹੈ, ਮੈਂ ਕਿਚਨ ਸਾਫ਼ ਕਰਨੀ ਹੈ ਜਾ ਕੇ, ਕਿਚਨ ਸਾਫ਼ ਕਰਨ ਵਾਲੀ ਪਈ ਹੈ। ਮੈਂ ਕਿਹਾ ਚਲ ਪਹਿਲਾਂ ਬਾਹਰਲਾ ਕੰਮ ਖਤਮ ਕਰ ਦਿੰਦੇ ਵੀ ਲਾਈਟ ਨਾ ਚਲੀ ਜਾਵੇ ਦੁਬਾਰੇ ਕਿਤੇ, ਤਾਂ ਕਰਕੇ ਮੈਂ ਇੱਕ ਵਾਰ ਖਾਣਾ ਖੁਣਾ ਬਣਾ ਕੇ ਬਾਹਰ ਆ ਗਈ ਸੀ, ਜਾ ਕੇ ਅੰਦਰ ਕਿਚਨ ਸਾਫ਼ ਕਰਦੀ ਹਾਂ। ਬਸ ਇਕੱਲੇ ਰਜਾਈਆਂ ਦੇ ਗਿਲਾਫ ਰਹਿ ਗਏ ਫੁੱਲੀ 'ਚ, ਉਹ ਕੱਢ ਕੇ ਸੁੱਕਣੇ ਪਾਉਣੇ ਨੇ। ਸੈਮੀ ਵਾਲਾ ਕੰਮ ਮੇਰਾ ਖਤਮ ਹੋ ਗਿਆ। ਹੁਣ ਸਾਂਭਾ ਸਮਾਈ ਦਾ ਕੰਮ ਚੱਲੂਗਾ ਹੈ ਨਾ। ਆਹ ਸਰਦੀਆਂ ਵਾਲੇ ਕੱਪੜੇ ਸਾਂਭਣੇ ਨੇ, ਬਿਸਤਰੇ ਸਾਂਭਣੇ ਨੇ, ਗਰਮ ਚਾਦਰਾਂ ਸਾਂਭਣੀਆਂ ਨੇ। ਮੈਂ ਵੀ ਅੱਜ ਰਜਾਈਆਂ ਸਾਂਭ ਦੂੰਗੀ, ਗਰਮ ਚਾਦਰਾਂ ਉੱਧਰ ਸਟੋਰ 'ਚ ਜਿਹੜੀ ਅਲਮਾਰੀ ਪਈ ਮੇਰੀ, ਉਹ 'ਚ ਰੱਖ ਕੇ ਆਉਂਗੀ। ਇੰਨਾ ਕੰਮ ਅੱਜ ਕਰਾਂ, ਬਾਕੀ ਕੱਪੜੇ ਤਾਂ ਹੌਲੀ ਹੌਲੀ ਸੰਭੀ ਜਾਣਗੇ, ਜਿਵੇਂ ਜਿਵੇਂ ਮੌਸਮ ਬਦਲੀ ਜਾਊਗਾ ਉਵੇਂ ਉਵੇਂ ਮੋਟੇ ਕੱਪੜੇ ਰੱਖੀ ਚੱਲਾਂਗੇ। ਰਜਾਈਆਂ ਸਾਂਭ ਜਾਣਗੀਆਂ। ਅੱਜ ਕੰਬਲ ਕੱਢ ਲਿਆ ਮੈਂ, ਕੰਬਲ ਨੂੰ ਧੁੱਪ ਲਵਾਉਣੀ ਹੈ। ਰਜਾਈਆਂ ਧੁੱਪੇ ਪਾਈਆਂ ਪਈਆਂ ਨੇ, ਅੰਦਰ ਰੱਖ ਕੇ ਫਿਰ ਰਜਾਈਆਂ ਤੈਅ ਕਰਕੇ ਨਾ ਬੰਨ੍ਹ ਕੇ ਮੈਂ ਸਾਂਭਦੀ ਹੁੰਦੀ ਹਾਂ। ਤੁਹਾਨੂੰ ਵੀ ਦੱਸੂਗੀ, ਮੈਂ ਅੱਛੀ ਤਰ੍ਹਾਂ ਬੰਨ੍ਹਦਾ ਨਹੀਂ ਹੁੰਦੀ ਤਾਂ ਕਿ ਉਹਨਾਂ ਦੀ ਤੈਅ ਛੋਟੀ ਤੋਂ ਛੋਟੀ ਹੋ ਜਾਵੇ, ਬੈੱਡ ਵਿੱਚ ਆਪਾਂ ਰੱਖਾਂਗੇ ਫੁੱਲਣ ਨਾ। ਬੜਾ ਜ਼ੋਰ ਦਾ ਕੰਮ ਆ ਹੁਣ ਤਾਂ, ਰੋਜ਼ ਕੁਛ ਨਾ ਕੁਛ ਐਂ ਇਹੋ ਜਿਹੇ ਕੱਪੜੇ ਹੋਇਆ ਕਰਨਗੇ ਵੀ ਆਹ ਵੀ ਸਾਂਭਦੀ, ਆਹ ਵੀ ਚੱਕ ਕੇ ਰੱਖਦੀ ਆ, ਧੋ ਦੀਏ, ਬਸ ਐਂ ਚੱਲਿਆ ਕਰੂ ਹੁਣ ਤਾਂ ਭੈਣਾਂ ਦਾ ਪ੍ਰੋਗਰਾਮ। ਕਿਚਨ ਵੀ ਹੋ ਗਈ ਕਲੀਨ, ਸਿੰਕ ਧੋਤੀ ਗਈਆਂ, ਸ਼ੈਲਫ ਸਾਫ਼ ਹੋ ਗਈ ਐਂਡ ਇੱਧਰ ਵਾਸ਼ ਬੇਸਿਨ ਵੀ ਹੋ ਗਿਆ ਸਾਫ਼, ਇਹ ਵੀ ਸਾਫ਼ ਕਰਤਾ। ਅੱਜ ਹੈਗੀ ਡਸਟਿੰਗ ਕਰਨ ਵਾਲੀ। ਮਿੱਟੀ ਬਹੁਤ ਬਹੁਤ ਮਿੱਟੀ ਚੜ੍ਹੀ ਪਈ ਆ, ਦੇਖੋ ਤੁਸੀਂ ਦੇਖ ਸਕਦੇ ਹੋ, ਆਹ ਦੇਖੋ ਕਿੰਨੀ ਕਿੰਨੀ ਮਿੱਟੀ ਚੜ੍ਹੀ ਪਈ। ਦੇਖੂੰ ਜੇ ਮੇਰਾ ਟਾਈਮ ਮਿਲਿਆ ਤਾਂ ਲੌਬੀ ਲੌਬੀ ਤਾਂ ਕਰ ਹੀ ਦਊਂਗੀ ਇੰਨੀ ਡਸਟ, ਕਿਉਂਕਿ ਸਾਹਮਣੇ ਡੋਰ ਆ ਨਾ, ਇਹ ਡੋਰ ਦੇ ਸਾਹਮਣੇ ਟੇਬਲ ਆ, ਇੱਥੇ ਤਾਂ ਬਹੁਤ ਜ਼ਿਆਦਾ ਡਸਟ ਆਉਂਦੀ ਹੈ, ਬਹੁਤ ਜ਼ਿਆਦਾ। ਟਾਈਮ ਹੋ ਰਿਹਾ 12 ਵਜੇ ਦਾ, 12 ਵੱਜਣ ਵਾਲੇ ਨੇ, 5 ਮਿੰਟ ਰਹਿ ਗਏ। ਅਤੇ ਮੈਂ ਹੁਣ ਖਾ ਰਹੀ ਹਾਂ ਫਰੂਟ, ਗਰੀਨ ਐਪਲ। ਅਤੇ ਇੱਧਰ ਮੇਰੇ ਕੱਪੜਿਆਂ ਦਾ ਢੇਰ ਲੱਗਿਆ ਪਿਆ, ਇਹ ਸੰਭਾਲਦੇ ਕੱਪੜਿਆਂ ਦਾ ਢੇਰ ਨਹੀਂ, ਯਾਨੀ ਕਿ ਦੋ ਤਾਂ ਇਹਦੇ ਵਿੱਚ ਰਜਾਈਆਂ ਨੇ ਸੰਭਾਲਣ ਵਾਲੀਆਂ, ਤਿੰਨ ਰਜਾਈਆਂ ਨੇ। ਅਤੇ ਕੁਛ ਕੱਪੜੇ ਧੋਤੇ ਸੀ, ਉਹ ਲਾਹ ਕੇ ਲੈ ਕੇ ਆਈ ਹਾਂ ਬਾਹਰੋਂ, ਧੁੱਪ ਸੁੱਕ ਗਏ ਬਹੁਤ ਜਲਦੀ। ਭੁੱਖ ਵੀ ਬਹੁਤ ਲੱਗੀ ਪਈ ਆ। ਘੰਟਾ ਮੈਨੂੰ ਹੋ ਗਿਆ, ਉਹ ਘੰਟੇ ਤੋਂ ਜ਼ਿਆਦਾ ਹੋ ਗਿਆ ਹੋਊਗਾ ਫੋਨ 'ਤੇ ਗੱਲਬਾਤ ਹੋ ਰਹੀ ਸੀ। ਹੁਣ ਐਪਲ ਖਾ ਰਹੀ ਹਾਂ, ਕੱਪੜੇ ਸੰਭਾਲਦੀ ਹਾਂ।
ਫਿਰ ਇਹਨੇ ਲੰਚ ਦਾ ਟਾਈਮ ਹੋ ਜਾਊਗਾ, ਬੇਟੇ ਨੂੰ ਕੁਛ ਨਾ ਕੁਛ ਬਣਾ ਕੇ ਦੇਣਾ। ਸਾਰਾ ਦਿਨ ਨਾ ਔਰਤਾਂ ਦਾ ਇੱਦਾਂ ਕਦੇ ਨਿਕਲ ਜਾਂਦਾ, ਪਤਾ ਨਹੀਂ ਲੱਗਦਾ। ਜਿਸ ਕੱਪੜੇ ਧੋਏ ਖਾਸ ਕਰ ਉਹਦੇ 'ਚ ਕੱਪੜਿਆਂ 'ਚ ਉਲਝ ਕੇ ਰਹਿ ਜਾਈਦਾ। ਇੱਕ ਹੁਣ ਇਸ ਟਾਈਮ ਇਹੋ ਜਿਹਾ ਆ ਗਿਆ, ਸਰਦੀਆਂ ਵਾਲੇ ਕੱਪੜੇ ਰੋਜ਼ ਕੁਛ ਨਾ ਕੁਛ ਥੋੜ੍ਹਾ ਥੋੜ੍ਹਾ ਸੰਭਾਲਿਆ ਕਰਾਂਗੇ ਤਾਂ ਸੰਭਣਗੇ, ਹੈ ਨਾ। ਆਹ ਦੇਖੋ, ਇੱਧਰ ਢੇਰ ਲੱਗਿਆ ਪਿਆ ਕੱਪੜਿਆਂ ਦਾ। ਇਹ ਡੇਲੀ ਵੀਅਰ ਵਾਲੇ ਕੱਪੜੇ ਧੋਤੇ ਨੇ, ਆਹ ਪਈਆਂ ਰਜਾਈਆਂ। ਮੈਂ ਨਾ ਠੰਡੀਆਂ ਹੋ ਜਾਣ ਦੋ, ਫਿਰ ਮੈਂ ਤੈਅ ਲਗਾ ਕੇ ਇਹਨਾਂ ਨੂੰ ਬੰਨ੍ਹ ਕੇ ਮੈਂ ਰੱਖਦੀ ਹਾਂ। ਆਹ ਕੱਪੜੇ ਸੰਭਾਲਦੀ, ਬੈੱਡ ਖਾਲੀ ਕਰਤੇ, ਮੈਨੂੰ ਬੈਠਣ ਨੂੰ ਕਿਤੇ ਜਗ੍ਹਾ ਨਹੀਂ ਬੈੱਡ 'ਤੇ, ਬੈੱਡ ਭਰਿਆ ਪਿਆ ਕੱਪੜਿਆਂ ਨਾਲ। ਹੁਣ ਮੈਂ ਸੰਭਾਲਦੀ ਹਾਂ ਰਜਾਈਆਂ, ਉੱਪਰ ਰੱਖ ਕੇ ਆਉਂਗੀ ਦੀਵਾਨ ਵਿੱਚ। ਅਤੇ ਇਹਨਾਂ ਨੂੰ ਮੈਂ ਕਿਵੇਂ ਸੰਭਾਲਦੀ ਹਾਂ, ਦੇਖੋ ਤੁਸੀਂ ਵੀ ਦੇਖੋ, ਤਰੀਕਾ ਤੁਹਾਡੇ ਨਾਲ ਵੀ ਸ਼ੇਅਰ ਕਰ ਲੈਂਦੀ ਹਾਂ। ਬਾਕੀ ਤੁਹਾਡਾ ਕੀ ਤਰੀਕਾ, ਤੁਸੀਂ ਮੈਨੂੰ ਉਹ ਵੀ ਦੱਸਿਓ। ਮੈਨੂੰ ਕੋਸ਼ਿਸ਼ ਹੁੰਦੀ ਹੈ ਮੇਰੀ ਕਿ ਮੈਂ ਨਾ ਛੋਟੀ ਤੋਂ ਛੋਟੀ ਤੈਅ ਕਰਾਂ ਇਹਨਾਂ ਦੀ ਅਤੇ ਇਸ ਤਰੀਕੇ ਨਾਲ ਰੱਖਾਂ ਤਾਂ ਕਿ ਆਪਾਂ ਦੀਵਾਨ 'ਚੋਂ, ਬੈੱਡ 'ਚੋਂ ਕੋਈ ਵੀ ਹੋਰ ਕੱਪੜਾ ਵੀ ਜੇ ਆਪਾਂ ਸਾਈਡ ਤੋਂ ਕੋਈ ਕੱਢਣਾ, ਕੁਛ ਦੇਖਣਾ, ਅਤੇ ਰਜਾਈਆਂ ਦੀ ਤੈਅ ਨਾ ਖੁੱਲ੍ਹੇ, ਆਪਣਾ ਕੰਮ ਨਾ ਵਧੇ, ਹੈ ਨਾ। ਉਹ ਮੌਕੇ 'ਤੇ ਕੱਪੜੇ ਫੁੱਲ ਜਾਂਦੇ ਨੇ, ਫਿਰ ਇੱਕ ਵਾਰ ਸੈਟਿੰਗ ਆਪਾਂ ਹਿਲਾ ਲਈਏ, ਫਿਰ ਉਸ ਤੋਂ ਬਾਅਦ ਦੁਬਾਰੇ ਸੇਮ ਪੋਜੀਸ਼ਨ 'ਚ ਕੱਪੜੇ ਰੱਖਣੇ ਮੁਸ਼ਕਿਲ ਹੋ ਜਾਂਦੇ ਨੇ। ਦੇਖੋ, ਮੈਂ ਇਸ ਤਰ੍ਹਾਂ ਉੱਪਰ ਕੋਈ ਵੀ ਤੁਸੀਂ ਰੱਸੀ ਹੋਵੇ, ਨਾਲਾ ਹੋਵੇ ਪੁਰਾਣਾ ਕੋਈ ਟੁੱਟਿਆ, ਉਸ ਤਰ੍ਹਾਂ ਤੁਸੀਂ ਉਹਦੇ ਨਾਲ ਬੰਨ੍ਹ ਸਕਦੇ ਹੋ। ਬਾਕੀ ਇਹਨੂੰ ਜੇ ਕੋਈ ਰਜਾਈ ਦਾ ਸਾਈਜ਼ ਛੋਟਾ ਤਾਂ ਉਹਨੂੰ ਪੁਰਾਣੇ ਜਿਹੜਾ ਆਪਣੇ ਪਿੱਲੋ ਕਵਰ ਹੁੰਦੇ ਨੇ, ਪੁਰਾਣੀਆਂ ਚਾਦਰਾਂ ਨਾਲ ਐਕਸਟਰਾ ਪਿੱਲੋ ਕਵਰ ਹੁੰਦੇ ਨੇ, ਉਹਨਾਂ 'ਚ ਵੀ ਪਾ ਸਕਦੇ ਹਾਂ ਜੇ ਕੋਈ ਰਜਾਈਆਂ ਆ ਜਾਣ। ਮੈਂ ਵੀ ਦੋ ਰਜਾਈਆਂ ਪਿੱਲੋ ਕਵਰ 'ਚ ਪਾ ਕੇ ਰੱਖੀਆਂ ਹੋਈਆਂ ਨੇ। ਉਹ ਜੈਪੁਰੀ ਰਜਾਈਆਂ ਨੇ, ਬਹੁਤ ਹਲਕੀਆਂ ਨੇ, ਉਹ ਮੈਂ ਇਸ ਵਾਰ ਕੱਢੀਆਂ ਨਹੀਂ, ਯੂਜ਼ ਹੀ ਨਹੀਂ ਕਰੀਆਂ। ਅਤੇ ਜੇ ਕੋਈ ਪਿੱਲੋ ਕਵਰ 'ਚ ਆਉਂਦੀਆਂ ਨੇ ਜਾਂ ਸਪੈਸ਼ਲ ਕੋਈ ਤੁਹਾਡੇ ਕੋਲ ਐਕਸਟਰਾ ਕੱਪੜਾ ਪਿਆ, ਕਵਰ ਵੀ ਬਣਾ ਸਕਦੇ ਹੋ ਇਹਨਾਂ ਦਾ। ਇਸ ਤਰ੍ਹਾਂ ਮੈਂ ਇਹ ਬੰਨ੍ਹ ਲਈਆਂ। ਆਹ ਦੇਖੋ, ਤਿੰਨ ਰਜਾਈਆਂ ਮੈਂ ਐਤਕੀ ਯੂਜ਼ ਹੋਈਆਂ ਸੀ ਮੇਰੀਆਂ ਅਤੇ ਤਿੰਨ ਹੀ ਰਜਾਈਆਂ ਬੰਨ੍ਹ ਲਈਆਂ। ਦੋ ਤਾਂ ਫਾਈਬਰ ਵਾਲੀਆਂ ਪੁਰਾਣੀਆਂ ਨੇ, ਇੱਕ ਨਵੀਂ ਭਰਾਈ ਹੋਈ ਸੀ ਨਾ, ਫੁੱਲੀ ਫੁੱਲੀ ਜਿਹੀ ਤਹਿ ਭਰੀ ਹੈ ਤਾਂ ਬੜੀ ਸੋਫਟ ਹੈ ਵੀ ਫਾਈਬਰ ਵਾਲੀ ਹੈ, ਪਰ ਇਹ ਫੁੱਲੀ ਫੁੱਲੀ ਜ਼ਿਆਦਾ ਆ, ਇਸ ਕਰਕੇ ਵੱਡੀ ਤਹਿ ਬਣੀ ਇਹਦੀ। ਅਤੇ ਹੁਣ ਮੈਂ ਆ ਗਈ ਉੱਪਰ, ਰਜਾਈਆਂ ਚੱਕ ਲਈ, ਦੀਵਾਨ ਵਿੱਚ ਪਾਉਣੀਆਂ ਨੇ, ਪਰ ਜੋ ਆ ਕੇ ਦੀਵਾਨ ਖੋਲ੍ਹਿਆ, ਕੱਪੜੇ ਬਹੁਤ ਫੁੱਲੇ ਹੋਏ ਪਏ ਸੀ। ਮੈਂ ਕਿਹਾ ਚਲੋ ਥੋੜ੍ਹੀ ਜਿਹੀ ਸੈਟਿੰਗ ਠੀਕ ਕਰ ਦਿੰਦੀ ਹਾਂ। ਜਿਹੜੇ ਹੁਣ ਜ਼ਿਆਦਾ ਸਰਦੀਆਂ ਵਾਲੇ ਕੱਪੜੇ ਨੇ, ਕੋਈ ਗਦੈਲੇ ਵਗੈਰਾ ਪਏ ਨੇ, ਉਹ ਪਿੱਛੇ ਰੱਖਦਾ, ਦੀਵਾਨ 'ਚ ਸਾਈਡ 'ਤੇ ਕਰਦਾ, ਜਿਹੜੇ ਹੁਣ ਨਹੀਂ ਚਾਹੀਦੇ ਵੀ ਲੱਗਦਾ ਵੀ ਹੁਣ ਲੋੜ ਨਹੀਂ ਪੈਣੀ, ਤਾਂ ਕਿ ਫਿਰ ਰਜਾਈਆਂ ਵੀ ਹਿਲਾਉਣੀਆਂ ਨਾ ਪੈਣ ਰੋਜ਼ ਰੋਜ਼ ਆਪਾਂ ਕੁਛ ਲੱਭੀਏ। ਇੱਕ ਦੀਵਾਨ 'ਚ ਮੈਂ ਮੋਟੇ ਬਿਸਤਰੇ ਰੱਖੇ ਹੋਏ ਨੇ ਜਿਹੜੇ ਸਰਦੀਆਂ ਵਾਲੇ, ਜਿਹੜੇ ਹੁਣ ਲੋੜ ਨਹੀਂ ਪੈਣੀ ਗਰਮੀਆਂ 'ਚ। ਇੱਕ 'ਚ ਕੋਈ ਗਰਮੀਆਂ ਵਾਲੇ ਨਹੀਂ, ਜਿਹੜਾ ਹੁੰਦਾ ਆਪਾਂ ਨੂੰ ਵੀ ਗਰਮੀਆਂ ਵਾਲਾ ਕੋਈ ਬਿਸਤਰਾ, ਚਾਦਰ, ਕੋਈ ਦਰੀ ਚਾਹੀਦੀ ਹੈ ਤਾਂ ਉਹ 'ਚ ਆਪਾਂ ਲੱਭ ਸਕਦੇ ਹਾਂ। ਇਹ 'ਚ ਮੈਂ ਪਾ ਦੇਣੀ ਰਜਾਈਆਂ। ਪਹਿਲਾਂ ਮੈਂ ਜਗ੍ਹਾ ਬਣਾਈ, ਸੈੱਟ ਕਰੀ ਕੱਪੜੇ ਸਾਰੇ, ਰਜਾਈਆਂ ਦੀ ਜਗ੍ਹਾ ਬਣਾਈ, ਫਿਰ ਮੈਂ ਹੁਣ ਰੱਖ ਰਹੀ ਹਾਂ। ਮੈਂ ਤਾਂ ਬੰਨ੍ਹ ਕੇ ਰੱਖਦੀ ਹੁੰਦੀ ਹਾਂ, ਫਿਰ ਖੁੱਲ੍ਹਦੀਆਂ ਨਹੀਂ, ਤੈਅ ਨਹੀਂ ਖੁੱਲ੍ਹਦੀ, ਆਪਣਾ ਕੰਮ ਜਿਹਾ ਨਹੀਂ ਬਣਦਾ। ਤੁਹਾਡਾ ਕੋਈ ਤਰੀਕਾ ਰੱਖਣ ਦਾ, ਤੁਸੀਂ ਕਿਵੇਂ ਰੱਖਦੇ ਹੋ, ਮੈਨੂੰ ਜ਼ਰੂਰ ਦੱਸਿਓ। ਮੇਰਾ ਤਾਂ ਇਹੀ ਤਰੀਕਾ ਐਂ ਰੱਖਦੇ ਹੁੰਦੇ, ਜਾਂ ਫਿਰ ਮੈਂ ਪਿੱਲੋ ਕਵਰ 'ਚ ਪਾ ਲੈਂਦੀ ਹਾਂ। ਜਿਹੜੇ ਕੋਈ ਰਜਾਈ ਦਾ ਸਾਈਜ਼ ਛੋਟਾ ਹੋਵੇ ਨਾ, ਉਹ ਵੀ ਪੁਰਾਣੇ ਪਿੱਲੋ ਕਵਰ ਦੇ ਵਿੱਚ ਪਾ ਕੇ ਰੱਖ ਦਿੰਦੀ। ਉਹ ਮੇਰੇ ਉੱਧਰ ਬਾਹਰ ਜਿਹੜਾ ਸਾਡਾ ਸਟੋਰ ਆ, ਉਹ 'ਚ ਅਲਮਾਰੀ 'ਚ ਪਾਈਆਂ ਪਈਆਂ ਨੇ, ਕਦੇ ਖੋਲ੍ਹੀ ਤਾਂ ਮੈਂ ਤੁਹਾਨੂੰ ਉਹ ਵੀ ਦਿਖਾਊਂਗੀ।
ਅਤੇ ਬੈੱਡ ਵਿੱਚ ਕੱਪੜੇ ਪਾ ਕੇ ਉੱਤੋਂ ਮੈਂ ਪੁਰਾਣੀ ਚਾਦਰ ਨਾਲ ਇਸ ਤਰ੍ਹਾਂ ਕਵਰ ਕਰਤਾ। ਇਹਦੇ ਵਿੱਚ ਆ ਗਈਆਂ ਰਜਾਈਆਂ ਅਤੇ ਗਰਮ ਚਾਦਰਾਂ ਵੀ ਮੈਂ ਦੂਜੇ ਦੀਵਾਨ ਵਿੱਚ ਰੱਖਤੀਆਂ ਸੀ, ਉਹ ਵੀ ਅੱਜ ਮੈਂ ਸੰਭਾਲਤੀਆਂ, ਰਜਾਈਆਂ ਵੀ ਸੰਭਾਲਤੀਆਂ, ਰਜਾਈਆਂ ਦੇ ਕਵਰ ਵੀ ਸੰਭਾਲਤੇ। ਇੰਨਾ ਕੰਮ ਮੇਰਾ ਹਲਕਾ ਹੋ ਗਿਆ ਅੱਜ। ਟਾਈਮ ਹੋ ਰਿਹਾ 2 ਵਜੇ ਦਾ, ਮੈਂ ਆਪਣਾ ਲੰਚ ਕਰਕੇ ਹਟੀ ਹਾਂ। ਲੰਚ ਵਿੱਚ ਅੱਜ ਮੇਰੇ ਕੋਲ ਕੋਈ ਦਾਲ ਸਬਜ਼ੀ ਨਹੀਂ ਸੀ, ਸਵੇਰੇ ਮੈਂ ਕੁਛ ਨਹੀਂ ਬਣਾਇਆ ਸੀ, ਰਾਤ ਬਣਾਏ ਸੀ ਗਾਜਰ ਮਟਰ, ਸਵੇਰੇ ਉਹ ਬਚੇ ਸੀ ਖਾ ਲਈ ਅਤੇ ਦੁਪਹਿਰੇ ਥੋੜ੍ਹੀ ਸਬਜ਼ੀ ਪਈ ਸੀ, ਪਰ ਮੇਰਾ ਦਿਲ ਨਹੀਂ ਕਰਿਆ ਗਾਜਰ ਮਟਰ ਖਾਣ ਨੂੰ। ਫਿਰ ਮੈਂ ਆਪਣੇ ਲਈ ਬਣਾਇਆ ਸੈਂਡਵਿਚ, ਕਾਫੀ ਸਾਰੀਆਂ ਸਬਜ਼ੀਆਂ ਪਾ ਕੇ, ਪਿਆਜ਼, ਟਮਾਟਰ, ਸ਼ਿਮਲਾ ਮਿਰਚ, ਹਰੀ ਮਿਰਚ ਪਾ ਕੇ ਥੋੜ੍ਹੀ ਜਿਹੀ ਮੈਂ ਮਲਾਈ ਪਾ ਲਈ। ਮੈਨੂੰ ਮਲਾਈ ਦਾ ਟੇਸਟ ਬਹੁਤ ਅੱਛਾ ਲੱਗਦਾ ਮਾਇਓਨੀਸ ਨਾਲੋਂ। ਜੇ ਬੱਚੇ ਖਾਣ ਤਾਂ ਬੱਚਿਆਂ ਲਈ ਮਾਇਓਨੀਸ ਪਾਉਣੀ ਪੈਂਦੀ ਆ, ਪਰ ਮੈਂ ਆਪ ਦੇ ਲਈ ਸਪੈਸ਼ਲ ਕਦੇ ਬਣਾਵਾਂ ਤਾਂ ਮੈਂ ਥੋੜ੍ਹੀ ਜਿਹੀ ਮਲਾਈ ਪਾ ਲੈਂਦੀ ਹਾਂ, ਮਲਾਈ ਨਾਲ ਬਹੁਤ ਵਧੀਆ ਟੇਸਟ ਬਣ ਜਾਂਦਾ। ਅਤੇ ਸੈਂਡਵਿਚ ਨਾਲ ਮੈਨੂੰ ਕੌਫੀ ਦਾ ਕੰਬੀਨੇਸ਼ਨ ਬਹੁਤ ਵਧੀਆ ਲੱਗਦਾ। ਪਹਿਲਾਂ ਮੈਂ ਕਰੀ ਨਹੀਂ ਕੌਫੀ, ਮੈਂ ਕਿਹਾ ਨਹੀਂ ਸ਼ਾਮ ਨੂੰ ਮੈਂ 3:30 4 ਵਜੇ ਚਾਹ ਪੀਊਂਗੀ, ਫਿਰ ਨਹੀਂ ਮੈਨੂੰ ਦੁਬਾਰਾ ਫਿਰ ਮੇਰਾ ਦਿਲ ਕਰੂਗਾ। ਫਿਰ ਹੁਣ ਮੈਥੋਂ ਰਿਹਾ ਨਹੀਂ ਗਿਆ, ਮੈਂ ਕਿਹਾ ਨਹੀਂ ਕੌਫੀ ਪੀਤੇ ਬਿਨਾਂ ਮੈਨੂੰ ਐਂ ਲੱਗਦਾ ਵੀ ਮੈਂ ਰੱਜੀ ਨਹੀਂ, ਵੀ ਰੱਜ ਜਿਹਾ ਨਹੀਂ ਆਇਆ, ਸੈਂਡਵਿਚ ਖਾਣ ਦਾ ਮਜ਼ਾ ਨਹੀਂ ਆਇਆ। ਸੈਂਡਵਿਚ ਨਾਲ ਕੌਫੀ ਦਾ ਬਹੁਤ ਵਧੀਆ ਮੈਨੂੰ ਕੰਬੀਨੇਸ਼ਨ ਲੱਗਦਾ। ਹੁਣ ਲੈ ਕੇ ਆਈ ਕੌਫੀ ਕਰਕੇ। ਰਜਾਈਆਂ ਸਾਂਭਤੀਆਂ, ਰਜਾਈਆਂ ਦੇ ਗਿਲਾਫ ਸਾਂਭਤੇ, ਗਰਮ ਚਾਦਰਾਂ ਜਿੰਨੀਆਂ ਕੱਢੀਆਂ ਸੀ ਉਹ ਸਾਂਭਤੇ। ਇੱਕ ਦੋ ਮੈਂ ਹਲਕੇ ਜਿਹੇ ਕੰਬਲ ਰੱਖੇ ਨੇ ਉੱਪਰ ਲੈਣ ਨੂੰ, ਵੀ ਕੋਈ ਆ ਜਾਂਦਾ ਘਰੇ ਜਾਂ ਹੁਣ ਜਿਵੇਂ ਅੱਗੇ ਹਲਕੇ ਕੰਬਲ ਦਾ ਮੌਸਮ ਆਊਗਾ ਉਹ ਰੱਖਿਆ। ਚਾਦਰਾਂ, ਬੈੱਡਸ਼ੀਟ ਸਿੰਗਲ ਡਬਲ ਮੈਂ ਸਾਰੀਆਂ ਉੱਪਰ ਮੈਂ ਦੀਵਾਨ 'ਚ ਰੱਖੀ, ਰਜਾਈਆਂ ਵੀ ਰੱਖਦੇ, ਰਜਾਈਆਂ ਦੇ ਕਵਰ ਵੀ ਸਾਂਭਤੇ। ਇਹ ਕੰਮ ਹੋ ਗਿਆ, ਇੰਨਾ ਕੁ ਕੰਮ ਹੌਲਾ ਹੋਇਆ ਹਜੇ ਕੰਮ, ਯਾਨੀ ਕਿ ਅੱਜ ਸ਼ੁਰੂਆਤ ਹੋ ਗਈ ਕੱਪੜੇ ਸਾਂਭਣ ਦੀ, ਹੈ ਨਾ। ਮੈਂ ਹੁਣ ਯੂਜ਼ ਕਰਨ ਲੱਗੀ ਹਾਂ ਵੈਕਿਊਮ ਬੈਗਸ। ਥੋੜ੍ਹੇ ਜਿਹੇ ਕਿਸੇ ਭੈਣ ਨੇ ਕਮੈਂਟ ਕਰਿਆ ਸੀ ਕਿ ਯੂਜ਼ ਕਰੋਗੇ ਤਾਂ ਸਾਡੇ ਨਾਲ ਜ਼ਰੂਰ ਸ਼ੇਅਰ ਕਰਿਓ। ਮੈਂ ਵੀ ਖੋਲ੍ਹੇ ਨਹੀਂ ਸੀ, ਐਂ ਪਿਆ ਸੀ ਇਹ ਪੈਕੇਟ। ਇੱਦਾਂ ਇੱਕ ਸਕਸ਼ਨ ਪੰਪ ਨਿਕਲਦਾ, ਇਹਦੇ ਨਾਲ ਹੀ ਪੰਪ ਹੁੰਦਾ ਇਹ। ਯੂਜ਼ ਕਿਵੇਂ ਕਰਨਾ ਮੈਨੂੰ ਵੀ ਨਹੀਂ ਪਤਾ, ਮੈਂ ਫਸਟ ਟਾਈਮ ਯੂਜ਼ ਕਰੂੰਗੀ। ਐਂ ਕਰਨਾ ਹੋਊਗਾ I think so. ਇਹਦੇ ਵਿੱਚ ਆਹ ਪੈਕੇਟਸ ਨੇ, ਵੈਕਿਊਮ ਬੈਗਸ ਨੇ ਇਸ ਤਰ੍ਹਾਂ ਦੇ, ਕਾਫੀ ਵੱਡੇ ਨੇ, ਅੰਦਰ ਕਿੰਨਾ ਵੱਡਾ, ਕਾਫੀ ਕੱਪੜੇ ਪੈ ਜਾਣਗੇ। ਦੋ ਆਹ ਸਾਈਜ਼ ਦੇ ਨੇ। ਆਹ ਕੈਪ ਕੀਤਾ ਹੁੰਦਾ, ਇੱਥੋਂ ਆਪਾਂ ਕੱਪੜੇ ਪਾ ਕੇ ਬੰਦ ਕਰ ਦਿਓ ਸੀਲ, ਇੱਥੋਂ ਕੈਪ ਖੋਲ੍ਹ ਕੇ ਤੇ ਤੁਸੀਂ ਇਹਦੀ ਹਵਾ ਕੱਢ ਸਕਦੇ ਹੋ, ਇਹਨੂੰ ਵੈਕਿਊਮ ਪੈਕ ਕਰ ਸਕਦੇ ਹੋ। ਪਰ ਆਏਂ ਨਹੀਂ ਪਤਾ ਕਿੰਨਾ ਟਾਈਮ ਇਹਦਾ ਕੈਪ ਖੁੱਲ੍ਹ ਜਾਂਦਾ ਵੀ ਕਿੰਨਾ ਟਾਈਮ ਇਹ ਚੱਲਦੇ ਨੇ। ਪਲਾਸਟਿਕ ਇਹ ਮਟੀਰੀਅਲ ਕਿੰਨਾ ਕੁ ਵਧੀਆ ਹੁੰਦਾ ਹੈ ਨਾ, ਆਏਂ ਨਹੀਂ ਪਤਾ ਹੈਗਾ। ਆਹ ਮੈਂ ਕੁਛ ਕੱਪੜੇ ਰੱਖੀ ਬੈਠੇ, ਮੈਂ ਦੇਖਦੇ ਟਰਾਈ ਕਰਕੇ। ਇਹਦੇ ਵਿੱਚ ਬੈੱਡ ਸ਼ੀਟਸ ਵੀ ਪੈ ਸਕਦੀਆਂ ਨੇ, ਸਿੰਗਲ ਕੰਬਲ ਵੀ ਪੈ ਸਕਦਾ, ਬੈੱਡ ਸ਼ੀਟਸ ਵੀ ਗਰਮ ਪੈ ਸਕਦੇ ਨੇ। ਆਪਾਂ ਕਿਤੇ ਜਾਣਾ, ਪੈਕ ਕਰਕੇ ਜਾਣਾ, ਪੈਕ ਕਰਕੇ ਲੈ ਕੇ ਆਉਣੇ ਕੱਪੜੇ, ਜਿਵੇਂ ਕਦੇ ਬੱਚੇ ਬਾਹਰ ਜਾਂਦੇ ਨੇ ਫੋਰਨ ਹੈ ਨਾ, ਉਦੋਂ ਗਰਮ ਚਾਦਰਾਂ ਵਗੈਰਾ ਲੈ ਕੇ ਜਾਂਦੇ ਨੇ। ਆਹ ਦੇਖੋ ਕਿੰਨਾ ਵੱਡਾ, ਇਹਦੇ ਵਿੱਚ ਤਾਂ ਮੈਨੂੰ ਲੱਗਦਾ ਡਬਲ ਕੰਬਲ ਵੀ ਨਾ ਪੈ ਜੇ, ਬਹੁਤ ਵੱਡਾ।
ਆਹ ਤਾਂ ਬਹੁਤ ਜ਼ਿਆਦਾ, ਆਹ ਪੂਰਾ ਬਿਗ ਸਾਈਜ਼ ਹੈ, ਬਹੁਤ ਵੱਡਾ, ਬਹੁਤ ਵੱਡਾ। ਕਿੰਨਾ ਵੱਡਾ, ਇੰਨਾ ਵੱਡਾ ਹੈ। ਇਹਦੇ ਵਿੱਚ ਤਾਂ ਜਿਹੜੀ ਹਲਕੀ ਰਜਾਈ ਹੁੰਦੀ ਹੈ, ਰੈਡੀਮੇਡ ਰਜਾਈ, ਉਹ ਵੀ ਪੈ ਜੂਗੀ, ਵੈਕਿਊਮ ਪੈਕ ਹੋ ਜੂਗੀ। ਆਪਾਂ ਵੈਕਿਊਮ ਪੈਕਿੰਗ ਦੇ ਕਿੰਨੇ ਕਿੰਨੇ ਪੈਸੇ ਦਿੰਦੇ ਹਾਂ ਜੀ ਬਾਹਰ, ਹੈ ਨਾ? ਇਹ ਚੀਜ਼ ਆਪਣੇ ਕੋਲ ਰਹਿ ਜਾਂਦੀ। ਉਹ ਵੈਕਿਊਮ ਪੈਕ ਇੱਕ ਵਾਰ ਕਰਦੇ ਨੂੰ ਖੋਲ੍ਹ, ਉਸ ਤੋਂ ਬਾਅਦ ਦੁਬਾਰਾ ਆਪਾਂ ਉਹਨੂੰ ਯੂਜ਼ ਨਹੀਂ ਕਰ ਸਕਦੇ। ਇਹ ਆਪਾਂ ਕਦੋਂ ਮਰਜ਼ੀ ਖੋਲ੍ਹ ਕੇ ਰੱਖ ਲਓ, ਕਦੋਂ ਮਰਜ਼ੀ ਪੈਕ ਕਰ ਲਓ। ਬੱਚੇ ਉਧਰ ਨਾਲ ਲੈ ਜਾਣ, ਇੱਧਰ ਆਉਂਦੇ ਫਿਰ ਇਹ ਜਿਹੇ ਪੋਲੀਥੀਨ 'ਚ ਆਪਦੇ ਪੈਕਟਸ 'ਚ ਕੱਪੜੇ ਪੈਕ ਕਰਕੇ ਲਿਆ ਸਕਦੇ ਨੇ। ਬਹੁਤ ਕੰਮ ਦੀ ਚੀਜ਼ ਲੱਗੀ ਮੈਨੂੰ ਤਾਂ। ਇਹ ਇੰਨੇ ਵੱਡੇ ਵੱਡੇ ਪੈਕਟਸ, ਮੈਨੂੰ ਨਹੀਂ ਲੱਗਦਾ ਸੀ ਇੰਨੇ ਵੱਡੇ ਵੱਡੇ ਨਿਕਲਣਗੇ। ਦਵਿੰਦਰ ਲਿਫਾਫੇ ਕਹਿੰਦੇ ਸੀ, ਕਹਿੰਦਾ ਲਿਫਾਫੇ 'ਚ ਕੱਪੜੇ ਪਾਏਂਗੀ? ਲਿਫਾਫੇ ਨਹੀਂ, ਇਹ ਤਾਂ ਬੈਗ ਨੇ। ਆਹ ਦੇਖੋ, ਆਹ ਸਭ ਤੋਂ ਛੋਟਾ ਸਾਈਜ਼ ਆ, ਆਹ ਵੱਡਾ, ਆਹ ਇੱਕ ਸਭ ਤੋਂ ਵੱਡਾ, ਆਹ ਤਾਂ ਸਭ ਤੋਂ ਵੱਡਾ ਗਾ। ਚਲੋ ਟਰਾਈ ਕਰਦੇ ਹਾਂ। ਜਿਹੜਾ ਛੋਟੇ 'ਚ ਮੈਂ ਕਰੂੰਗੀ ਟਰਾਈ। ਮੈਂ ਤਾਂ ਖਿਲਾਰਾ ਹੀ ਪਾਤਾ। ਚਲੋ ਜੀ, ਇਹ 'ਚ ਕੱਪੜੇ ਕਰਦੇ ਪੈਕ ਆਪਾਂ, ਕੀ ਕੁਛ ਦੇਖਦੇ ਹਾਂ।
ਇਹ ਨਾ ਚੀਜ਼ ਤਾਂ ਮੈਨੂੰ ਵਧੀਆ ਲੱਗੀ, ਜਿਵੇਂ ਆਪਾਂ ਘਰੇ ਵੈਕਿਊਮ ਪੈਕ ਕਰ ਸਕਦੇ ਹਾਂ। ਕਈ ਵਾਰ ਆਪਾਂ ਨੂੰ ਕਿਸੇ ਕੱਪੜੇ ਪਿੱਛੇ ਜਾਂ ਕਿਸੇ ਚੀਜ਼ ਪਿੱਛੇ ਸਪੈਸ਼ਲ ਬਾਜ਼ਾਰ ਜਾਣਾ ਪੈਂਦਾ ਵੈਕਿਊਮ ਪੈਕਿੰਗ ਲਈ। ਪਰ ਇਹ ਮਟੀਰੀਅਲ ਦਾ ਨਹੀਂ ਪਤਾ, ਇਹ ਯੂਜ਼ ਕਰੇ ਤੋਂ ਪਤਾ ਲੱਗੂ ਕਿ ਜਿਹੜਾ ਪਲਾਸਟਿਕ ਇਹ ਮਟੀਰੀਅਲ ਜਿਹਦੇ ਬੈਗ ਬਣੇ ਹੋਏ ਨੇ ਵੀ ਇਹ ਕਿੰਨਾ ਕੁ ਟਾਈਮ ਇਹ ਚੱਲਦਾ। ਕੋਈ ਜਲਦੀ ਫਟਣ ਵਾਲਾ ਹੁੰਦਾ, ਕੋਈ ਜ਼ਿਆਦਾ ਲੰਬੇ ਸਮੇਂ ਲਈ ਚੱਲਣ ਵਾਲਾ ਹੁੰਦਾ, ਇਹ ਯੂਜ਼ ਕਰਕੇ ਪਤਾ ਲੱਗੂ। ਅਤੇ ਇਹਨਾਂ ਦੀ ਪੰਜ ਬੈਗਸ ਦੀ ਕੋਸਟ 300 ਰੁਪੀਸ ਆ, 300 ਦੇ ਇਹ ਪੰਜ ਬੈਗ ਮਿਲੇ ਨੇ ਇਸ ਪੈਕੇਟ ਵਿੱਚ।
ਲਓ ਜੀ, ਆਹ ਮੈਂ ਪਾ ਤੇ ਕੱਪੜੇ ਇਹਦੇ ਵਿੱਚ, ਉੱਪਰੋਂ ਸੀਲ ਕਰਤੀ ਬੰਦ। ਆਹ ਹੁਣ ਐਡਾ ਫੁੱਲਵਾਂ ਨਾ, ਆਪਾਂ ਹੁਣ ਪੰਪ ਨਾਲ ਦੇਖਦੇ ਹਾਂ ਇਹਦੇ। ਆਹ ਇਹਦਾ ਢੱਕਣ ਆ, I hope ਤੁਹਾਨੂੰ ਦਿਖ ਰਿਹਾ ਹੋਊਗਾ।
ਇਹਨਾਂ ਬੈਗਸ ਦੇ ਨਾਲ ਜਿਹੜਾ ਸਕਸ਼ਨ ਪੰਪ ਆਇਆ ਸੀ, ਇਹ ਪੰਪ ਨਾਲ ਨਾ ਹਵਾ ਕੱਢੀ ਜਾਊਗੀ ਅੰਦਰੋਂ ਪੈਕੇਟ 'ਚੋਂ। ਅਤੇ ਆਪਾਂ ਇਹਨੂੰ ਇੱਦਾਂ ਕਰਕੇ ਇਹਦੀ ਹਵਾ ਪੈਕੇਟ 'ਚੋਂ ਕੱਢ ਰਹੇ, ਜਿਹੜੀ ਪੈਕੇਟ ਦੇ ਵਿੱਚ ਹਵਾ। ਫਿਰ ਜਿਹੜੇ ਕੱਪੜੇ ਆਪਣੇ ਫੁੱਲਵੇਂ ਨੇ, ਉਹ ਸਾਰੇ ਟਾਈਟਲੀ ਪੈਕ ਹੋ ਜਾਣਗੇ, ਜਿਹੜੀ ਐਕਸਟਰਾ ਹਵਾ ਬਾਹਰ ਆ।
ਲੋ ਜੀ, ਇਹ ਹੋ ਗਿਆ ਵੈਕਿਊਮ ਪੈਕ। ਅੱਗੋਂ ਬਿਲਕੁਲ ਪਿਚਕ ਗਿਆ ਹੈ ਪੈਕੇਟ, ਹੈ ਨਾ? ਫੁੱਲਵਾਂ ਸੀ, ਬਿਲਕੁਲ ਨਾਲ ਲੱਗ ਗਿਆ। ਜਿਵੇਂ ਆਪਾਂ ਬਾਜ਼ਾਰ ਤੋਂ ਨਾ ਚੀਜ਼ ਲੈ ਕੇ ਆਉਂਦੇ ਹਾਂ, ਪਿਲੋਸ ਨਵੇਂ ਲੈ ਕੇ ਆਉਂਦੇ, ਉਹ ਵੈਕਿਊਮ ਪੈਕ ਹੁੰਦੇ ਨੇ, ਇਸ ਤਰ੍ਹਾਂ ਬਿਲਕੁਲ ਇਹ ਨਾਲ ਲੱਗ ਗਿਆ। ਇਹਦੇ ਵਿੱਚ ਹਵਾ ਸੀ ਸਾਰੀ ਨਿਕਲ ਗਈ, ਬਿਲਕੁਲ ਚਿਪਿਆ ਪਿਆ ਨਾਲ। ਇੱਦਾਂ ਵੈਕਿਊਮ ਪੈਕ ਹੋ ਜਾਂਦਾ ਔਰ ਕਾਫੀ ਜ਼ਿਆਦਾ ਇਹਦੀ ਸਪੇਸ ਹੈਗੀ ਅੰਦਰ, ਇਹ ਕਾਫੀ ਕੱਪੜੇ ਰੱਖ ਸਕਦੇ। ਬਹੁਤ ਵਧੀਆ ਚੀਜ਼ ਲੱਗੀ। ਮੈਂ ਸੋਚ ਰਹੀ ਸੀ ਮੈਂ ਵੀ ਜਦੋਂ ਕੈਨੇਡਾ ਜਾਊਂਗੀ ਤਾਂ ਮੈਂ ਵੀ ਇਹੋ ਜਿਹੇ ਪੋਲੀਥੀਨ ਕੱਪੜੇ ਪੈਕ ਕਰਕੇ ਲੈ ਜਾਊਂਗੀ। ਵਧੀਆ ਚੀਜ਼ ਹੈ ਇਹ ਤਾਂ। ਮੈਂ ਦਵਿੰਦਰ ਨੂੰ ਹੱਸਦੀ ਸੀ, ਮੈਂ ਕਿਹਾ ਕੀ ਪਤਾ ਮੇਰੇ ਕੰਮ ਹੀ ਆ ਜਾਣ। ਕਹਿੰਦਾ ਤੂੰ ਮੰਗਵਾਏ ਕਾਹਦੇ ਵਾਸਤੇ ਨੇ? ਮੈਂ ਕਿਹਾ ਕੀ ਹੈ ਮੇਰੇ ਕੰਮ ਹੀ ਆ ਜਾਣ, ਮੈਂ ਹੀ ਕੈਨੇਡਾ ਜਾਣਾ ਪੈ ਜਾਵੇ ਮੈਨੂੰ ਇਹ ਸਾਲ ਵਿੱਚ, ਮੈਂ ਆਪਣੇ ਕੱਪੜੇ ਪੈਕ ਕਰਕੇ ਲੈ ਜਾਊਂਗੀ। ਚਲੋ।
ਵਧੀਆ ਚੀਜ਼ ਹੈ, ਜਿਹਦੇ ਕੋਲ ਸਪੇਸ ਘੱਟ ਆ ਜ਼ਰੂਰ ਲੈ ਲਓ ਇਹ ਚੀਜ਼, ਬਹੁਤ ਵਧੀਆ ਚੀਜ਼ ਹੈ। ਮੈਂ ਤੁਹਾਨੂੰ ਗਲਤ ਰਾਏ ਕਦੇ ਵੀ ਨਹੀਂ ਦਊਂਗੀ, ਵਧੀਆ ਲੱਗੀ ਮੈਨੂੰ। ਔਰ ਜੇ ਤੁਸੀਂ ਬੱਚਿਆਂ ਨੇ ਬਾਹਰ ਜਾਣਾ, ਬਾਹਰੋਂ ਆਉਣਾ, ਤਾਂ ਵੀ ਬਹੁਤ ਵਧੀਆ ਚੀਜ਼ ਹੈ, ਹੈ ਨਾ। ਕੱਪੜੇ ਕਿੰਨੇ ਫੁੱਲੇ ਆਉਂਦੇ ਨੇ, ਅਸੀਂ ਵੀ ਤੇ ਪੈਕਿੰਗ ਕਰਕੇ ਭੇਜੀ ਸੀ ਬੇਟੀ ਦੀ, ਬਹੁਤ ਕੱਪੜੇ ਵੀ ਸੈੱਟ ਆਉਂਦੇ ਹੁੰਦੇ ਹੁਣ ਤਾਂ। ਠੀਕ ਹੈ, ਇੱਦਾਂ ਪੈਕ ਕਰ ਦਿਓ, ਸੂਟਕੇਸ 'ਚ ਪਾਓ, ਮੁੜ ਕੇ ਨਾ ਖੁੱਲੇ ਇਹ। ਚਲੋ ਜੀ, ਪੰਪ ਵੀ ਬਹੁਤ ਲਾਈਟ ਵੇਟ ਹੈ, ਕਿਤੇ ਵੀ ਆਪਾਂ ਇਹਨੂੰ ਕੈਰੀ ਕਰ ਸਕਦੇ ਹਾਂ।
ਹੁਣ ਮੈਂ ਕਰਨ ਲੱਗ ਗਈ ਸੀ ਲੌਬੀ ਦੀ ਡਸਟਿੰਗ। ਕਰਨ ਨੂੰ ਬਿਲਕੁਲ ਦਿਲ ਨਹੀਂ ਕਰਦਾ ਸੀ, ਕੰਮ ਅੱਜ ਬਹੁਤ ਜ਼ਿਆਦਾ ਪਹਿਲਾਂ ਹੋ ਗਿਆ, ਥਕਾਵਟ ਵੀ ਬਹੁਤ ਜ਼ਿਆਦਾ ਹੋਈ ਪਈ। ਫਿਰ ਮੈਂ ਕਿਹਾ ਅੱਜ ਘੋਲ ਕਰ ਲਈ, ਕੱਲ੍ਹ ਨੂੰ ਫਿਰ ਘੋਲ ਹੋ ਜੂਗੀ, ਵੀ ਕਰਨਾ ਹੀ ਪੈਣਾ। ਡੋਰ ਮੈਂ ਸਾਹਮਣੇ ਵਾਲਾ ਲੌਬੀ ਵਾਲਾ ਐਂਟਰੈਂਸ ਵਾਲਾ ਕਲੀਨ ਕਰਤਾ ਸੀ, ਟੇਬਲ ਸਾਫ਼ ਕਰ ਰਹੀ ਸੀ। ਅਤੇ ਫਿਰ ਮੈਨੂੰ ਵੀ ਐਂ ਹੁੰਦਾ ਵਾਰੀ ਵਾਰੀ ਇੱਕ ਚੀਜ਼ ਮੈਂ ਕੀ ਰਿਪੀਟ ਕਰਾਂ ਤੁਹਾਡੇ ਨਾਲ, ਹੈ ਨਾ। ਬਸ ਸਿਰਫ ਇੰਨੀ ਕੁ ਮੈਂ ਡਸਟਿੰਗ ਤੁਹਾਡੇ ਨਾਲ ਸ਼ੇਅਰ ਕਰੀ। ਵੈਸੇ ਮੈਂ ਲੌਬੀ ਦੀ ਡਸਟਿੰਗ ਕਰਤੀ। ਨਾ ਕਰੋ ਤਾਂ ਵੀ ਘਰ ਬੁਰਾ ਲੱਗਦਾ, ਇੱਕ ਡਸਟ ਬਹੁਤ ਆਉਂਦੀ। ਹੁਣ ਜਿਹੜੀ 2-3 ਦਿਨ ਹਵਾ ਚੱਲੀ ਹੈ ਨਾ ਤੇਜ਼, ਉਹਦੇ ਕਰਕੇ ਇੰਨੀ ਜ਼ਿਆਦਾ ਡਸਟ ਆਉਂਦੀ ਹੈ। ਰੋਜ਼ ਰੋਜ਼ ਇੱਕ ਚੀਜ਼ ਕਲੀਨ ਨਹੀਂ ਹੁੰਦੀ, ਪੋਸੀਬਲ ਨਹੀਂ ਹੈਗਾ ਕਿ ਆਪਾਂ ਰੋਜ਼ ਹੈ ਨਾ ਸੇਮ ਚੀਜ਼ ਆਪਾਂ ਕਲੀਨ ਕਰੀਏ। ਕੰਮ ਹੀ ਇੰਨੇ ਜ਼ਿਆਦਾ ਹੋ ਜਾਂਦੇ ਨੇ ਘਰ ਵਿੱਚ ਅਤੇ ਵੀ ਤੁਸੀਂ ਰੋਜ਼ ਇੱਕ ਚੀਜ਼ 'ਤੇ ਬੈਠੇ ਰਹੋ, ਐਂ ਹੁੰਦਾ ਵੀ ਕੱਲ੍ਹ ਤਾਂ ਸਾਫ਼ ਕਰੀ ਸੀਗੀ। ਟੇਬਲ ਹੋ ਗਿਆ ਕਲੀਨ ਅਤੇ ਜਿਹੜਾ ਉੱਪਰ ਸਮਾਨ ਸੀ ਉਹ ਵੀ, ਉਹ 'ਤੇ ਵੀ ਸਾਰਾ ਕੱਪੜਾ ਮਾਰਿਆ। ਫਿਰ ਐਂ ਹੁੰਦਾ ਵੀ ਹੁਣ ਇੰਨੇ ਟਾਈਮ ਬਾਅਦ ਜਦੋਂ ਆਪਾਂ ਸਫਾਈ ਕਰ ਰਹੇ ਹਾਂ ਤਾਂ ਇੱਕ ਇੱਕ ਚੀਜ਼ ਸਾਫ਼ ਕਰ ਦਈਏ, ਇੱਕ ਇੱਕ ਚੀਜ਼ 'ਤੇ ਕੱਪੜਾ ਮਾਰ ਦਈਏ। ਇਹ ਨਾ ਓਇਲ ਡਿਫਿਊਜ਼ਰ ਹੈ, ਇਹਦੇ ਵਿੱਚ ਬਲਬ ਲੱਗਾ ਹੋਇਆ, ਥੋੜ੍ਹਾ ਇਹ ਹਿੱਲ ਜਾਂਦਾ। ਅਤੇ ਇਹਦੇ ਵਿੱਚ ਵੀ ਮੈਂ ਉਹ ਪਾ ਦੂੰਗੀ, ਪਾਣੀ ਪਾ ਕੇ ਓਇਲ ਪਾਉਂਗੀ, ਫਿਰ ਬਹੁਤ ਸੋਹਣੀ ਘਰ 'ਚ ਖੁਸ਼ਬੂ ਆਉਣ ਲੱਗ ਜਾਂਦੀ, ਪੂਰਾ ਘਰ ਮਹਿਕਣ ਲੱਗ ਜਾਂਦਾ। ਥੋੜ੍ਹਾ ਟਾਈਮ ਜੇ ਇਹਨੂੰ ਲਗਾ ਦਈਏ, ਸਿਰਫ ਅੱਧਾ ਘੰਟਾ ਲਗਾਉਣ ਨਾਲ ਹੀ ਬਹੁਤ ਜ਼ਿਆਦਾ ਨਾ ਖੁਸ਼ਬੂਦਾਰ ਜਿਹਾ ਹੋ ਜਾਂਦਾ ਘਰ, ਸਾਰਾ ਘਰ ਮਹਿਕਦਾ। ਇਹ ਸਾਰਾ ਕੁਛ ਕਲੀਨ ਕਰਕੇ ਵਾਪਸ ਰੱਖਤਾ। ਮੈਂ ਓਇਲ ਡਿਫਿਊਜ਼ਰ ਵਿੱਚ ਪਾ ਰਹੀ ਹਾਂ ਥੋੜ੍ਹਾ ਜਿਹਾ ਪਾਣੀ। ਪਾਣੀ ਪਾ ਕੇ ਇਹਦੇ ਵਿੱਚ ਪਾ ਦੂੰਗੀ ਐਸੈਂਸ਼ੀਅਲ ਓਇਲ ਦੇ ਕੁਛ ਡਰੋਪਸ। ਫਿਰ ਜਿਵੇਂ ਜਿਵੇਂ ਇਹ ਬਲਬ ਦੀ ਹੀਟ ਨਾਲ ਗਰਮ ਹੋਊਗਾ ਪਾਣੀ, ਉਵੇਂ ਉਵੇਂ ਖੁਸ਼ਬੂ ਆਊਗੀ, ਬਹੁਤ ਹੀ ਘਰ ਮਹਿਕਦਾ ਫਿਰ। ਹੁਣ ਮੈਂ ਆ ਗਈ ਸੀ ਡਰਾਇੰਗ ਰੂਮ ਵਿੱਚ। ਮੈਂ ਕਿਹਾ ਡਰਾਇੰਗ ਰੂਮ ਦੀ ਨਾ ਉਹ ਸੋਫੇ ਦੇ ਕਵਰ ਸੈੱਟ ਕਰਨ ਵਾਲੇ ਪਏ ਸੀ, ਜਿਵੇਂ ਕੋਈ ਆਉਂਦਾ ਤਾਂ ਨਾਲ ਦੀ ਨਾਲ ਨਹੀਂ ਹੁੰਦੇ। ਇਹ ਵੀ ਮੈਨੂੰ ਘੋਲ ਹੋ ਜਾਂਦੀ, ਕਈ ਵਾਰ ਕਰ ਵੀ ਦਿੰਦੇ ਅਤੇ ਕਈ ਵਾਰ ਨਹੀਂ ਵੀ ਹੁੰਦੇ। ਇਹ ਵੀ ਘੋਲ ਹੋਈ ਪਈ ਸੀ ਬਹੁਤ ਜ਼ਿਆਦਾ, ਸੈਟਿੰਗ ਖਰਾਬ ਜੀ, ਫਿਰ ਉਹ ਬੁਰੀ ਲੱਗਦੀ ਹੈਗੀ। ਇਹ ਵੀ ਸੈੱਟ ਕਰ ਜਾਂਦੀ, ਕਿਉਂਕਿ ਹੋਰ ਇਸ ਤੋਂ ਇਲਾਵਾ ਮੈਂ ਕਿਹਾ ਕੋਈ ਮੈਨੂੰ ਹੋਰ ਜ਼ਿਆਦਾ ਕੰਮ ਹੁਣ ਹੈ ਨਹੀਂ, ਸ਼ਾਮ ਨੂੰ ਬਸ ਕਿਚਨ ਦਾ ਕੰਮ ਹੋਊਗਾ ਅਤੇ ਇਹ ਵੀ ਸੈਟਿੰਗ ਕਰ ਦਿੰਦੀ ਹਾਂ। ਅਤੇ ਕਰ ਸੈੱਟ। ਉਹੀ ਗੱਲ ਆ ਨਾ, ਘਰ ਦੇਖੋ ਛੋਟਾ ਵੱਡਾ ਚਾਹੇ ਹੈ ਨਾ, ਕੋਈ ਚੀਜ਼ਾਂ ਆਪਣੇ ਕੋਲ ਘੱਟ ਨੇ ਵੱਧ ਨੇ, ਪਰ ਜੇ ਉਸ ਨੂੰ ਆਪਾਂ ਸਹੀ ਤਰੀਕੇ ਨਾਲ ਸਾਫ਼ ਸੁਥਰਾ ਰੱਖੀਏ, ਹਰ ਇੱਕ ਚੀਜ਼ ਆਪੋ ਆਪਣੀ ਜਗ੍ਹਾ 'ਤੇ ਹੋਵੇ, ਪ੍ਰੋਪਰ ਤਰੀਕੇ ਨਾਲ ਪਈ ਹੋਵੇ, ਘਰ ਫੇਰ ਹੀ ਸੋਹਣਾ ਲੱਗਦਾ। ਇਹ ਨਹੀਂ ਕਿ ਜਿਹਦੇ ਕੋਲ ਜ਼ਿਆਦਾ ਚੀਜ਼ਾਂ ਨੇ, ਘਰ ਵੱਡਾ ਵੀ ਉਹ ਹੀ ਸੋਹਣਾ ਲੱਗਣਾ, ਨਹੀਂ, ਘਰ ਛੋਟਾ ਚਾਹੇ ਕੱਚਾ, ਪਰ ਸਮਾਨ ਪ੍ਰੋਪਰ ਤਰੀਕੇ ਨਾਲ ਉਹਨੂੰ ਢੰਗ ਨਾਲ ਸਜਾ ਕੇ ਰੱਖਿਆ ਹੋਵੇ ਨਾ, ਉਹ ਫਿਰ ਉਹ ਵੀ ਘਰ ਵੀ ਸੋਹਣਾ ਲੱਗਦਾ। ਸੋ ਇਹ ਸੀ ਮੇਰਾ ਅੱਜ ਦੀ ਵੀਡੀਓ। ਹੋਪ ਸੋ ਤੁਹਾਨੂੰ ਵੀਡੀਓ ਅੱਛੀ ਲੱਗੀ ਹੋਵੇ। ਵੀਡੀਓ ਅੱਛੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਮਿਲਾਂਗੇ ਇੱਕ ਹੋਰ ਵੀਡੀਓ ਲੈ ਕੇ। Till then, good bye and ਸਤਿ ਸ਼੍ਰੀ।